ਇਕੋ ਆਪਾਂ ਕੁਝ ਦਿਨ ਪਹਿਲਾਂ ਇੱਥੇ ਬਠਿੰਡਾ ਜ਼ਿਲ੍ਹੇ ਵਿੱਚ ਜਿਹੜੀ ਆਪਣੀ ਟੀਮ ਹੈਗੀ ਹੈ ਡੀਪੀਓ ਡੀਸੀਪੀਓ ਚਾਈਲਡ ਪ੍ਰੋਟੈਕਸ਼ਨ ਦੀ ਜਿਹੜੀ ਟੀਮਸ ਨੇ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈ ਕਿ ਇਹ ਰੇਟਸ ਕੀਤੀਆਂ ਕਿ ਜਿਹਦੇ ਵਿੱਚ ਆਪਾਂ 19 ਬੱਚੇ ਜਿਹੜੇ ਹੈਗੇ ਆ ਜਿਹੜੇ ਬੇਗਰੀ ਵਿੱਚ ਪਾਏ ਸੀਗੇ ਤੁਸੀਂ ਵੇਖਦੇ ਪਿਓ ਕਈ ਸਾਰੀ ਜਿਹੜੇ ਆਪਣੇ ਥਾਵਾਂ ਨੇ ਉੱਥੇ ਬੱਚੇ ਜਿਹੜੇ ਹੈਗੇ ਆ ਬਿਕ ਮੰਗਦੇ ਰਹਿੰਦੇ ਆ ਤੇ ਉਹਨੂੰ ਆਪਾਂ ਉਹ ਉਹਨਾਂ ਨੂੰ ਚਿਲड्रन ਹੋਮ ਵਿੱਚ ਆਪਾਂ ਉਹਨਾਂ ਨੂੰ ਸ਼ਿਫਟ ਕੀਤਾ ਸੀ ਤੇ ਉਹਦੇ ਬਾਅਦ ਜਿਹੜੀ ਆਪਣੀ ਚਾਈਲਡ ਵੈਲਫੇਅਰ ਕਾਉਂਸਲ ਹੈ ਉਹਨਾਂ ਨੇ ਵੀ ਆਰਡਰ ਪਾਸ ਕੀਤਾ ਸੀ ਕਿ ਇਹਨਾਂ ਦੀ ਇਕ ਵਾਰ ਕਿਉਂਕਿ ਕਈ ਸਾਰੇ ਬੱਚੇ بار بار ਆਪਾਂ ਉੱਥੇ ਫੜ ਰਹੇ ਹੈ ਤਾਂ ਉਹਨਾਂ ਦੇ ਪੇਰੈਂਟਸ ਜਿਹੜਾ ਹੈਗਾ ਜਿਹੜਾ ਖੁਦ ਨੂੰ ਕਹਿ ਰਹੇ ਹੈ ਕਿ ਆਪਾਂ ਇਹਨਾਂ ਦੇ ਪੇਰੈਂਟਸ ਨੇ ਫਿਰ ਵੀ ਉਹਨਾਂ ਦਾ ਧਿਆਨ ਨਹੀਂ ਰੱਖ ਰਹੇ ਜਿਸ ਤੋਂ ਸਾਨੂੰ ਸ਼ੰਕਾ ਇਹ ਵੀ ਹੈ ਕਿ ਹੋ ਵੀ ਹੋ ਸਕਦਾ ਹੈ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਸ਼ਾਇਦ ਆਪਣੇ ਨਾ ਹੁੰਤੇ ਕਿਉਂਕਿ ਸਾਨੂੰ ਪਤਾ ਹੈਗਾ ਕਿ ਹਿਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਬੜਾ ਐਂਗਲ ਹੈ ਵੈਗਰੀ ਦੇ ਵਿੱਚ ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੀ ڈپارٹمنٹ ہے انہوں نے بھی اس نو وچ نانچ رکھتے ہوئے او پی بھی جاری کیا ہوا ہے کہ اگے تو جے اس طریقے کے ساڈے آن دے نہیں کہ انہوں نے پراپر ڈی ایم اے ٹیسٹنگ کرائی جائے تو یہ پتہ لگ سکے کہ یہ بچے ایکچول جڑا کوئی کلائم کر رہا ہے کہ انہوں نے بچہ ہے ایکچول بھی انہوں نے بچہ ہے کہ نہیں ہے جو بہت سارے جڑے بچے مسنگ ہوندے ہیں انہوں نے بھی آپ ٹریک کر سکے ایک ودیا ہے جڑا رکشا ہے انہوں آپ قابو کر پاؤں گے نال نالی جے کوئی ਆ ਬੱਚਾ ਆਪਣੇ ਮਾਪੇ ਤੋਂ ਹੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈ ਇਸ ਤਰੀਕੇ ਨਾਲ ਟਰੈਫਿਕ ਕਰਕੇ ਵੈਗਰੀ ਵਿੱਚ ਪਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ ਸਰ ਇਹਨਾਂ ਵਿੱਚ ਵੀ ਇਹ ਤਸਵੀਰਾਂ ਉਹਨਾਂ ਸਮੇਂ ਦੇਖਿਓ ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਅੱਜ ਕੁਝ ਕਰ ਨਹੀਂ ਸਕਦੇ ਕਿਉਂਕਿ ਹਾਲ ਦੀ ਗੱਲ ਇਹ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਕੋਈ ਕੁਝ ਕਨਫਰਮ ਕਰਾਂਗੇ ਅਬ ਮੈਂ ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿੱਤੇ ਉਹਨਾਂ ਨੇ ਇੱਥੇ ਬੱਚਾ ਕਲੇਮ ਕਰਦੇ ਨੇ ਕਿ ਉਹਨਾਂ ਦੇ ਮਾਪੇ ਨੇ ਕਿ ਜੇ ਉਹਨਾਂ ਦੇ ਨਾਲ ਉਹਨਾਂ ਦਾ ਡੀਐਨਏ ਮੈਚ ਨਹੀਂ ਹੁੰਦਾ ਤਾਂ ਉਹਨਾਂ ਨੂੰ ਆਪਾਂ ਚਾਈਲਡ ਹੋਮ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਚਿਲड्रन ਪੋਰਟਲ ਹੈ ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਭਾ ਦੇਵਾਂਗੇ ਤੇ ਉਹਦੇ ਬੇਸਿਸ 'ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪੇ ਮਾਪੇ ਦੇ ਨਾਲ ਜੋੜ ਸਰ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਸਰਕਾਰ ਨੂੰ ਕੀ ਲੱਗਦਾ ਨਹੀਂ ਬੱਚੇ ਜਿਹੜੇ ਗਵਾਚੇਗੇ ਇਸ ਮੁਹਿੰਮ ਨਾਲ ਵਿੱਚ ਅਹੀਂ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਸੀ ਕਿ ਜੇ ਆਪਣਾ ਮਕਸਦ ਦੋਨੋਂ ਹੀ ਹੈ ਕਿ ਆਪਾਂ ਵਿਕਸ਼ਾ ਤੇ ਇੱਕ ਆਪੂ ਕਰੀਏ ਤੇ ਨਾਲ ਹੀ ਕਿਉਂਕਿ ਵਿਕਸ਼ਾ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਆਪਸ ਵਿੱਚ ਲੜਦੇ ਆ ਬਹੁਤ سارے ਇਸਤਰੀ ਕੇ ਜੀਵਕਤੀ ਨੇ ਜਿਹੜਾ ਕਿ ਇਸਤਰੀਕੇ ਦਾ ਸਿਸਟਮ ਨੂੰ ਬੜਾਵਾ ਦਿੰਦੇ ਆ ਤੇ ਬੋਨੋ ਆਪਾਂ ਧਿਆਨ ਵਿੱਚ ਰੱਖਦੇ ਹੋਏ ਕੋਸ਼ਿਸ਼ ਕਰ ਰਹੇ ਆ ਕਿ ਵਿਕਸ਼ਾ ਨੂੰ ਵੀ ਆਪਾਂ ਰੋਕੀਏ ਨਾਲ ਹੀ ਜੇ ਕੋਈ ਬੱਚਾ ਇਸ ਤਰੀਕੇ ਨਾਲ ਅਬਿਊਜ਼ ਹੋ ਰਾਇਆ ਹੁਦਾ ਦੀ ਐਕਸਪਲੋਇਟੇਸ਼ਨ ਹੋ ਰਹੀ ਹੈ ਉਹਨੂੰ ਆਪਾਂ ਜਿਹੜਾ ਹੈਗਾ ਰੋਕ ਕੇ ਉਹਨਾਂ ਨੂੰ ਆਪਣੇ ਮਾਪੇ ਦੇ ਨਾਲ ਜੋੜੀ ਸਰ ਇਹ ਕਿਹੜੀ ਕਿਹੜੀ ਟੀਮਾਂ ਲਾਈ ਜਾਂਦੀਆਂ ਕਾਫੀ ਸ਼ਹਿਰਾਂ ਤੇ ਕਾਰ ਵੀ ਦਿੱਤੀ ਗਈ ਇਸ ਤਰ੍ਹਾਂ ਦੇ ਬੱਚੇ چیک کرانا ہستی لے کے جا میں جڑا کہیا اپنی ڈسٹرکٹ چائلڈ پروٹیکشن دی ٹیم ہے تے نال ہی اپنا پولیس اسٹیشن بھی نو اپا چائلڈ دے اس مہم دے نال جوڑیا ہوا ہے او ٹیم جڑی ہے کہ ریڈز کر دیانے جویں اپا پہلا بھی کیتیاں نے انہی ایک بچے اپا پہلا بھی ائیڈنٹیفائی کیتے ہوئے ہیں انہاں دی بھی ٹیسٹنگ ہوئی کی تے جے اس تو بعد بھی کوئی بچہ اس طریقے نال بےگدی وچ پایا جاندا ہے تے اونوں بھی ایک بار دوبارہ اپا ویریفی کی شروع کراں گے سر این اے ٹیسٹ دی پہلا تاں کبھی شروع ਅਨੀ ਇਹ ਬਿਲਕੁਲ ਨਿਆ ਉਪਰਾਲਾ ਹੈ ਜਦੋਂ ਸਨੂ ਬੱਚੇ ਮਿਲੇ ਸੀਗੇ ਤੇ ਆਪਾਂ ਕੋਸ਼ਿਸ਼ ਕੀਤੀ ਕਿ ਪਹਿਲਾਂ ਆਪਾਂ ਸ਼ੁਰੂ ਕਰੀਏ ਤੇ ਇਥੇ ਆਰਡਰ ਵੀ ਕਰਾ ਲਿਆ ਤਾਂ ਉਸੇ ਨੂੰ ਹੀ ਬੇਸ ਬਣਾ ਕੇ ਹੁਣ ਜਿਹੜਾ ਡਾਇਰੈਕਟਰ ਜਿਹੜੇ ਹੈਗੇ ਵੂਮਨ ਐਂਡ ਚਾਈਲਡ ਉਹਨਾਂ ਨੇ ਵੀ ਉਹਨੂੰ ਐਸਓਪੀ ਦੇ ਸ਼ੇਪ ਵਿੱਚ ਜਾਰੀ ਕਰਤਾ